ਸਤਿ ਸ਼੍ਰੀ ਅਕਾਲ ਜੀ, Simran butique ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ thank you ਸਾਡੀਆਂ ਵੀਡੀਓ ਨੂੰ ਇੰਨਾ ਪਿਆਰ ਦੇਣ ਲਈ ਜੀ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਔਰ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਚਲੋ ਹਰ ਵਾਰੀ ਆਪਾਂ ਨਹੀਂ ਸੂਟ ਲੈ ਸਕਦੇ, ਹਰੇਕ ਬੰਦੇ ਨੇ ਆਪਣੇ ਪਾਕਟ ਦੇਖਣੀ ਹੁੰਦੀ ਆ, ਪਰ ਵੀਡੀਓ ਨੂੰ ਸ਼ੇਅਰ ਕਰਨ ਦਾ ਤੁਹਾਡਾ ਕੁਛ ਨਹੀਂ ਜਾਂਦਾ ਜੀ। ਆਪਣੇ ਫਰੈਂਡ ਸਰਕਲ 'ਚ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਜੀ। ਸਭ ਤੋਂ ਪਹਿਲਾਂ ਸੂਟ ਚੈੱਕ ਕਰੋ ਜੀ, ਪਿਓਰ ਔਰਗੈਂਜਾ ਦੀ ਤੁਹਾਨੂੰ ਸ਼ਰਟ ਮਿਲੂਗੀ, ਕਰੇਬ ਦੀ ਤੁਹਾਨੂੰ ਬਾਟਮ ਮਿਲੂਗੀ, ਔਰਗੈਂਜਾ ਦਾ ਤੁਹਾਨੂੰ ਦੁਪੱਟਾ ਮਿਲੂਗਾ। ਸੂਟ ਦਾ ਪ੍ਰਾਈਜ਼ ਹੈਗਾ ਜੀ ਅਠਵੰਜਾ ਸੌ ਪਚਾਨਵੇਂ, ਅਠਵੰਜਾ ਸੌ ਪਚਾਨਵੇਂ ਸੂਟ ਦਾ ਪ੍ਰਾਈਜ਼ ਹੈ ਜੀ। ਸੌ ਰੁਪਿਆ ਸ਼ਿਪਿੰਗ ਦਾ ਹੈ ਜੀ। ਸ਼ਿਪਿੰਗ ਇਹਦੀ ਅਲੱਗ ਤੇ ਹੋਊਗੀ ਜੀ। ਜਿਹੜੇ ਸੂਟਾਂ ਨਾਲ ਮੈਂ ਸ਼ਿਪਿੰਗ ਅਲੱਗ ਤੇ ਬੋਲੂਗੀ, ਉਹਨਾਂ ਨਾਲ ਸ਼ਿਪਿੰਗ ਹੋਊਗੀ। ਜਿਹੜੇ ਸੂਟਾਂ ਦੀ ਸ਼ਿਪਿੰਗ ਨਹੀਂ ਬੋਲੀ ਜਾਊਗੀ, ਉਹਨਾਂ ਨਾਲ ਕੋਈ ਸ਼ਿਪਿੰਗ ਨਹੀਂ ਲਈ ਜਾਊਗੀ ਜੀ। ਬਹੁਤ ਹੀ ਪਿਆਰੇ ਪਾਰਟੀ ਵੇਅਰ ਸੂਟ ਹੈ। ਕਈ ਮੇਰੀਆਂ ਭੈਣਾਂ ਦੀ ਡਿਮਾਂਡ ਸੀ ਕਿ ਹੈਵੀ ਸੂਟ ਲੈ ਕੇ ਆਓ ਪਾਰਟੀ ਵੇਅਰ। ਬਹੁਤ ਹੀ ਪਿਆਰੀ ਸਿੰਪਲ ਤੇ ਸਾਦੀ ਲੁੱਕ ਦੇ ਸੂਟ ਹੈ ਜੀ। ਕੱਪੜਾ ਚੈੱਕ ਕਰੀ ਜਾਓ ਜੀ। ਪਿਓਰ ਔਰਗੈਂਜਾ ਦੀ ਤੁਹਾਨੂੰ ਸ਼ਰਟ ਮਿਲੂਗੀ, ਕਰੇਬ ਦੀ ਤੁਹਾਨੂੰ ਬਾਟਮ ਮਿਲੂਗੀ, ਔਰਗੈਂਜਾ ਦਾ ਹੀ ਤੁਹਾਨੂੰ ਢਾਈ ਮੀਟਰ ਦਾ ਪੂਰਾ ਖੁੱਲ੍ਹਾ ਡੁੱਲ੍ਹਾ ਦੁਪੱਟਾ ਮਿਲੂਗਾ। ਹੈਂਡ ਵਰਕ ਹੋਇਆ ਹੋਇਆ ਜੀ ਸਾਰੇ ਸੂਟ ਤੇ। ਬਹੁਤ ਹੀ ਪਿਆਰੇ ਸੂਟ ਹੈ, ਬਹੁਤ ਪਿਆਰੇ ਕਲਰ, ਕਿਆ ਕਹਿਣੇ ਜੀ। ਅਠਵੰਜਾ ਸੌ ਪਚਾਨਵੇਂ ਸੂਟ ਦਾ ਪ੍ਰਾਈਜ਼ ਹੈ ਜੀ, ਸੌ ਰੁਪਿਆ ਨਾਲ ਸ਼ਿਪਿੰਗ ਦਾ ਹੈ ਜੀ। ਬਹੁਤ ਜ਼ਿਆਦਾ ਸੋਹਣੇ ਸੂਟ ਹੈ ਜੀ। ਜਲਦੀ ਤੋਂ ਜਲਦੀ ਸਕਰੀਨਸ਼ਾਟ ਲੈ ਕੇ ਸੈਂਡ ਕਰਿਆ ਕਰੋ ਜੀ। ਅਸੀਂ ਹਰ ਇੱਕ ਕਸਟਮਰ ਦਾ ਧਿਆਨ ਰੱਖਦੇ ਹਾਂ ਜੀ, ਜਿਨ੍ਹਾਂ ਦਾ ਮੈਸੇਜ ਆਉਂਦਾ ਕਿ ਹੈਵੀ ਸੂਟ ਲੈ ਕੇ ਆਓ, ਨੋਰਮਲ ਸੂਟ ਲੈ ਕੇ ਆਓ। ਅਸੀਂ ਹਰ ਵੀਡੀਓ ਸਾਡੀ ਇਹੀ ਕੋਸ਼ਿਸ਼ ਹੁੰਦੀ ਹੈ ਕਿ ਹਰੇਕ ਕਸਟਮਰ ਦੇ ਬਜਟ ਵਿੱਚ ਸੂਟ ਹੋਣ, ਹਰੇਕ ਸੋਹਣੇ ਸੋਹਣੇ ਸੂਟ ਪਾ ਸਕੇ। ਅਗਲੇ ਸੂਟ ਚੈੱਕ ਕਰੋ ਜੀ, ਤਸਰ ਕੱਪੜਾ ਹੈ ਜੀ। ਤਸਰ ਕੱਪੜਾ ਬਹੁਤ ਹੀ ਪਿਆਰਾ ਡਿਜੀਟਲ ਪ੍ਰਿੰਟ ਹੈ ਜੀ। ਆਰੀ ਵਰਕ ਹੋਇਆ ਵਾ, ਹੈਂਡ ਵਰਕ ਹੋਇਆ ਵਾ। ਦੁਪੱਟੇ ਦੇ ਕਿਆ ਕਹਿਣੇ। ਬਾਟਮ ਤੁਹਾਨੂੰ ਕਰੇਬ ਦੀ ਮਿਲੂਗੀ, ਬਾਟਮ ਤੇ ਵੀ ਤੁਹਾਨੂੰ ਵਰਕ ਮਿਲੂਗਾ। ਬਹੁਤ ਹੀ ਨਿਊ ਲੁੱਕ ਦਾ ਸੂਟ ਬਣ ਕੇ ਰੈਡੀ ਹੋਇਆ ਜੀ। ਤਸਰ ਸਿਲਕ ਬਹੁਤ ਹੀ ਪਿਆਰਾ ਸੂਟ ਹੈ ਜੀ। ਕਲਰ ਚੈੱਕ ਕਰੋ ਜੀ। ਸੂਟ ਦਾ ਪ੍ਰਾਈਜ਼ ਹੈਗਾ ਜੀ ਤਰਾਨਵੇਂ ਸੌ ਰੁਪਿਆ, ਤਰਾਨਵੇਂ ਸੌ ਰੁਪਿਆ ਸੂਟ ਦਾ ਪ੍ਰਾਈਜ਼ ਹੈ ਜੀ, ਸੌ ਰੁਪਿਆ ਸ਼ਿਪਿੰਗ ਦਾ। ਇਹ ਬਹੁਤ ਬੁਟੀਕ ਸਟਾਈਲ ਸੂਟ ਹੈ, ਕਢਾਈ ਤੋਂ ਹਟ ਕੇ ਆ ਜੀ। ਕਈ ਮੇਰੀਆਂ ਭੈਣਾਂ ਦੀ ਡਿਮਾਂਡ ਹੁੰਦੀ ਹੈ ਕਿ ਅਸੀਂ ਵਰਕ ਵਾਲੇ ਸੂਟ ਪਾ ਕੇ ਅੱਕ ਗਏ, ਹੁਣ ਵਰਕ ਵਾਲੇ ਸੂਟ ਪਾਉਣੇ ਨੂੰ ਦਿਲ ਨਹੀਂ ਕਰਦਾ। ਉੱਦਾਂ ਦੇ ਸੂਟ ਤੁਹਾਡੇ ਲਈ ਅਸੀਂ ਰੈਡੀ ਕਰਵਾਉਂਦੇ ਹਾਂ ਜੀ। ਬਹੁਤ ਹੀ ਪਿਆਰੇ ਸੂਟ ਹੈ। ਕਿਸੇ ਨੇ ਆਪਣੇ ਬੱਚੇ ਦਾ ਵਿਆਹ ਕਰਨਾ ਹੈ, ਬੇਟੀ ਦਾ ਵਿਆਹ ਕਰਨਾ ਹੈ, ਬੇਟੇ ਦਾ ਵਿਆਹ ਕਰਨਾ ਹੈ, ਕਿਸੇ ਨੇ ਮਤਲਬ ਅੱਗੇ ਫੰਕਸ਼ਨ 'ਤੇ ਜਾਣਾ ਤਾਂ ਸਾਤੋਂ ਜ਼ਰੂਰ ਸੂਟ ਬਾਏ ਕਰੋ ਜੀ। ਐਦਾਂ ਦੀ ਕੋਈ ਗੱਲ ਨਹੀਂ ਜੀ। ਸਾਡੀ ਰੋਪੜ ਵਿੱਚ ਬੁਟੀਕ ਆ, ਕਦੇ ਵੀ ਆ ਕੇ ਤੁਸੀਂ ਕਾਲ ਕਰਕੇ ਸਾਨੂੰ ਪਰਸਨਲ ਮਿਲ ਸਕਦੇ ਆ ਜੀ। ਕੱਪੜੇ ਦਾ ਕੰਮ ਸਾਡਾ ਔਨਲਾਈਨ ਹੈ, ਐਦਾਂ ਦਾ ਕੋਈ ਕੰਮ ਨਹੀਂ ਹੈ ਵੀ ਔਨਲਾਈਨ ਹੈ ਤੁਹਾਡੇ ਕਿਸੇ ਮੈਸੇਜ ਦਾ ਜਾਂ ਤੁਹਾਡਾ ਕੱਪੜਾ ਨਹੀਂ ਪਹੁੰਚੂਗਾ ਜੀ। ਕੱਪੜਾ ਤੁਹਾਨੂੰ ਪਹੁੰਚੂਗਾ, ਤੁਸੀਂ ਸਾਨੂੰ ਆ ਕੇ ਵੀ ਮਿਲ ਕੇ ਆਪਣਾ ਔਡਰ ਡਨ ਕਰ ਸਕਦੇ ਆ ਜੀ। ਬਹੁਤ ਹੀ ਪਿਆਰੇ ਤਸਰ ਸਿਲਕ ਦੇ ਸੂਟ ਹੈ ਜੀ। ਕਲਰ ਹੈਗੇ ਆ ਚਾਰ ਜੀ।
ਬਹੁਤ ਹੀ ਪਿਆਰੇ ਹੈਂਡ ਵਰਕ ਹੋਇਆ ਵਾ, ਆਰੀ ਵਰਕ ਹੋਇਆ ਵਾ। ਬਾਟਮ ਤੁਹਾਨੂੰ ਨਾਲ ਕਰੇਬ ਦੀ ਮਿਲੂਗੀ, ਉਹ 'ਤੇ ਵੀ ਪੱਟੀ ਤੇ ਵਰਕ ਹੋਇਆ ਵਾ, ਬਹੁਤ ਪਿਆਰਾ। ਪਲਾਜੋ ਬਣਾਓ, ਬਾਟਮ ਬਣਾਓ, ਸਰਾਰਾ ਬਣਾਓ, ਗਰਾਰਾ ਬਣਾਓ, ਬਹੁਤ ਹੀ ਪਿਆਰਾ ਸੂਟ ਹੈ ਜੀ। ਸੂਟ ਦਾ ਪ੍ਰਾਈਸ ਹੈਗਾ ਜੀ ਤਰਾਨਵੇਂ ਸੌ ਰੁਪਿਆ, ਤਰਾਨਵੇਂ ਸੌ ਰੁਪਿਆ ਸੂਟ ਦਾ ਪ੍ਰਾਈਸ ਹੈ ਜੀ। ਸ਼ਿਪਿੰਗ ਸੂਟ ਦੀ ਅਲੱਗ ਤੋਂ ਹੋਊਗੀ ਜੀ। ਅਗਲਾ ਸੂਟ ਚੈੱਕ ਕਰੋ ਜੀ, ਬਹੁਤ ਹੀ ਪਿਆਰੇ ਸੂਟ ਹੈ ਜੀ। ਜਿਹੜੇ ਅਗਲੇ ਆ ਇਸ ਤੋਂ ਵੀ ਜ਼ਿਆਦਾ ਪਿਆਰੇ, ਇੱਕ ਤੇ ਇੱਕ ਸੋਹਣੇ ਸੂਟ ਹੈ ਜੀ। ਸ਼ਿਮਰ ਟਿਸ਼ੂ ਦਾ ਤੁਹਾਨੂੰ ਸ਼ਰਟ ਮਿਲੂਗੀ, ਬਹੁਤ ਪਿਆਰੀ, ਬਾਟਮ ਤੁਹਾਨੂੰ ਸਿਲਕ ਦੀ ਮਿਲੂਗੀ, ਦੁਪੱਟਾ ਤੁਹਾਨੂੰ ਔਰਗੈਂਜਾ ਦਾ ਮਿਲੂਗਾ ਵਿਦ ਵਰਕ ਤੇ ਬਹੁਤ ਹੀ ਪਿਆਰੀ ਲੈਸ ਦੀ ਫਿਨਿਸ਼ਿੰਗ ਦਿੱਤੀ ਵੀ ਹੈ ਜੀ। ਸੂਟ ਦਾ ਪ੍ਰਾਈਜ਼ ਹੈਗਾ ਜੀ ਓਨਲੀ ਪੰਤਾਲੀ ਸੌ ਪੰਜਾਹ ਰੁਪਈਆ, ਸ਼ਿਪਿੰਗ ਅਲੱਗ ਤੇ ਹੋਊਗੀ ਜੀ। ਇਹਦੇ ਨਾਲ ਬਹੁਤ ਹੀ ਪਿਆਰੀ ਪੋਟਲੀ ਯਾਨੀ ਕਿ ਪਰਸ ਬਣਾਇਆ ਗਿਆ, ਸੇਮ ਨਾਲ ਦਾ ਕੰਟਰਾਸਟ ਰੱਖ ਕੇ। ਕਿਸੇ ਵੀ ਭੈਣ ਨੂੰ ਐਦਾਂ ਦੇ ਸੂਟ ਦੀ ਨੀਡ ਹੋਵੇ ਤਾਂ ਜਲਦੀ ਤੋਂ ਜਲਦੀ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। ਬਹੁਤ ਹੀ ਪਿਆਰੇ ਸੂਟ ਹੈ, ਬੁਟੀਕ ਸਟਾਈਲ ਸੂਟ ਹੈ। ਐਦਾਂ ਦੇ ਸੂਟ ਤੁਹਾਨੂੰ ਕਿਤੋਂ ਵੀ ਨਹੀਂ ਮਿਲਣਗੇ ਐਦਾਂ ਦੇ ਰੇਟ। ਰੇਟ ਆਪਣੀ ਪੂਰੀ ਤਸੱਲੀ ਕਰਕੇ ਸਾਨੂੰ ਕਾਲ ਕਰਿਓ ਜੀ। ਬਹੁਤ ਹੀ ਪਿਆਰੇ ਸੂਟ ਹੈ ਜੀ, ਸ਼ਿਮਰ ਟਿਸ਼ੂ ਦਾ ਸੂਟ ਹੈ, ਬਾਟਮ ਤੁਹਾਨੂੰ ਸਿਲਕ ਦੀ ਮਿਲੂਗੀ, ਦੁਪੱਟਾ ਔਰਗੈਂਜਾ ਬਨਾਰਸੀ ਹੈ ਜੀ, ਬਹੁਤ ਹੀ ਪਿਆਰਾ। ਕਲਰ ਚੈੱਕ ਕਰੀ ਜਾਓ ਜੀ, ਮਹਿੰਦੀ ਨਾਲ ਯੈਲੋ ਦਾ ਕਲਰ ਬਹੁਤ ਹੀ ਪਿਆਰਾ ਬਣਦਾ। ਤੁਹਾਨੂੰ ਅਲੱਗ ਤੇ ਨਾਲ ਛੋਟਾ ਪਰਸ ਬਣਾ ਕੇ ਦਿੱਤਾ ਗਿਆ, ਸੇਮ ਤੁਸੀਂ ਨਾਲ ਉੱਦਾਂ ਪੋਟਲੀ ਪਰਸ ਵੀ ਲੈ ਸਕਦੇ ਆ ਜੀ, ਜਿਹੜਾ ਕਿ ਅੱਜ ਕੱਲ੍ਹ ਬਹੁਤ ਟਰੈਂਡ 'ਚ ਹੈ ਜੀ। ਇਹਦੀ ਤੁਸੀਂ ਸਕਰਟ ਸੂਟ ਬਣਾਓ, ਸਰਾਰਾ ਸੂਟ ਬਣਾਓ, ਪਲਾਜੋ ਸੂਟ ਬਣਾਓ, ਬਾਟਮ ਬਣਾਓ, ਬਹੁਤ ਹੀ ਪਿਆਰੇ ਸੂਟਾਂ ਦੀ ਲੁੱਕ ਬਣ ਕੇ ਆਉਂਦੀ ਹੈ ਜੀ। ਸੂਟ ਦਾ ਪ੍ਰਾਈਜ਼ ਹੈਗਾ ਓਨਲੀ ਪੰਤਾਲੀ ਸੌ ਪੰਜਾਹ ਰੁਪਈਆ, ਸ਼ਿਪਿੰਗ ਸੂਟ ਦੀ ਅਲੱਗ ਤੋਂ ਹੋਊਗੀ ਜੀ। ਜਿਹੜੇ ਸੂਟ ਨਾਲ ਮੈਂ ਸ਼ਿਪਿੰਗ ਬੋਲੂੰਗੀ ਜੀ, ਉਹਦੀ ਸ਼ਿਪਿੰਗ ਲਈ ਜਾਊਗੀ, ਜਿਹੜੇ ਸੂਟ ਨਾਲ ਸ਼ਿਪਿੰਗ ਨਹੀਂ ਬੋਲੂੰਗੇ ਉਹਦੀ ਕੋਈ ਸ਼ਿਪਿੰਗ ਨਹੀਂ ਹੈਗੀ ਜੀ। ਕਿਤੇ ਵੀ ਬੈਠੇ ਆ ਤੁਸੀਂ ਆਪਣਾ ਐਡਰੈਸ ਸੈਂਡ ਕਰਨਾ, ਪੈਸੇ ਗੂਗਲ ਪੇ ਕਰਨੇ ਆ, ਪੇਟੀਐਮ ਕਰਨੇ ਆ, ਉਸ ਤੋਂ ਬਾਅਦ ਤੁਹਾਡਾ ਡਨ ਹੋਊਗਾ ਜੀ। ਪਿੱਕਾਂ ਪੁੱਛੋ, ਬਾਰ-ਬਾਰ ਕਰੋ, ਪਿੱਕਾਂ ਨਾਲ ਕੋਈ ਔਡਰ ਡਨ ਨਹੀਂ ਹੋਣਾ ਜੀ, ਕਿਉਂਕਿ ਜੇ ਕੱਪੜਾ ਨਿਕਲ ਗਿਆ ਬਾਅਦ 'ਚੋਂ ਤੁਸੀਂ ਪੇਮੈਂਟ ਪਾਈ, ਫਿਰ ਉਹ ਕੱਪੜਾ ਨਹੀਂ ਮਿਲਦਾ। ਸੂਟ ਦੇ ਕਲਰ ਚੈੱਕ ਕਰੀ ਜਾਓ ਜੀ, ਬਹੁਤ ਹੀ ਪਿਆਰੇ ਸੂਟ ਹੈ ਜੀ, ਬਹੁਤ ਹੀ ਪਿਆਰੇ। ਸ਼ਿਮਰ ਟਿਸ਼ੂ ਦਾ ਤੁਹਾਨੂੰ ਸੂਟ ਮਿਲੂਗਾ, ਬਾਟਮ ਤੁਹਾਨੂੰ ਸਿਲਕ ਦੀ ਮਿਲੂਗੀ, ਬਹੁਤ ਹੀ ਪਿਆਰਾ ਨਾਲ ਪੋਟਮੀ ਪੋਟਲੀ ਪਰਸ ਬਣਾਇਆ ਗਿਆ, ਬਹੁਤ ਪਿਆਰੀ ਲੁੱਕ ਦਾ। ਇਹਦੇ ਨਾਲ ਤੁਸੀਂ ਕਿਸੇ ਵੀ ਤਰ੍ਹਾਂ ਦੀ ਡਰੈਸ ਰੈਡੀ ਕਰ ਸਕਦੇ ਆ ਜੀ। ਸੂਟ ਦਾ ਪ੍ਰਾਈਜ਼ ਹੈਗਾ ਪੰਤਾਲੀ ਸੌ ਪੰਜਾਹ ਰੁਪਈਆ, ਪੰਤਾਲੀ ਸੌ ਪੰਜਾਹ ਸੂਟ ਦਾ ਪ੍ਰਾਈਜ਼ ਹੈ ਜੀ, ਸ਼ਿਪਿੰਗ ਸੂਟ ਦੀ ਅਲੱਗ ਤੋਂ ਆ ਜੀ। ਬਹੁਤ ਹੀ ਪਿਆਰੇ ਸੂਟਾਂ ਦੇ ਕਲਰ ਹੈ, ਇੱਕ ਤੋਂ ਇੱਕ। ਇੱਕ ਕਲਰ 'ਚ ਤੁਸੀਂ ਸਾਡੇ ਤੋਂ ਚਾਰ ਸੂਟ ਵੀ ਇਕੱਠੇ ਬਾਏ ਕਰ ਸਕਦੇ ਆ। ਚਾਰ ਸੂਟ ਕਰੋ, ਪੰਜ ਸੂਟ ਕਰੋ, ਦੋ ਸੂਟ ਕਰੋ, ਜਿਹੜੇ ਇੱਕ ਵੀਡੀਓ 'ਚੋਂ ਸਾਡੇ ਤੋਂ ਚਾਰ ਸੂਟ ਸਿਲੈਕਟ ਸਿਲੈਕਟ ਕਰਦੇ ਆ, ਉਹਦੇ ਲਈ ਥੋੜ੍ਹਾ ਹੋਰ ਵੀ ਲੈਸ ਕਰਿਆ ਜਾਊਗਾ ਜੀ। ਜਲਦੀ ਤੋਂ ਜਲਦੀ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ।
ਬਹੁਤ ਹੀ ਪਿਆਰੇ ਸੂਟ ਹੈ ਜੀ, ਬਹੁਤ ਹੀ ਪਿਆਰੇ। ਅੱਜ ਕੱਲ੍ਹ ਟਰੈਂਡ ਹੈ ਜੀ ਵੀ ਸੇਮ ਸੂਟ ਪਾਉਣੇ, ਜਿੰਨੇ ਜਿਵੇਂ ਘਰ ਦੀਆਂ ਬੇਟੀਆਂ, ਮੰਮੀਆਂ, ਨਣਦਾਂ ਹੁੰਦੀਆਂ, ਸਾਰੀਆਂ ਸਿਸਟਰਾਂ ਹੁੰਦੀਆਂ, ਸਾਰੀਆਂ ਨੇ ਸੇਮ ਸੂਟ ਪਾਉਣੇ ਤਾਂ ਸੇਮ ਸੂਟ ਮਿਲ ਜਾਣਗੇ ਜੀ। ਅਗਲਾ ਸੂਟ ਚੈੱਕ ਕਰੋ ਜੀ, ਬਹੁਤ ਹੀ ਪਿਆਰਾ ਸੂਟ ਹੈ ਜੀ, ਰੈੱਡ ਕਲਰ ਦਾ, ਬਹੁਤ ਹੀ ਪਿਆਰਾ ਕਰੇਬ ਸਿਲਕ ਦਾ ਤੁਹਾਨੂੰ ਸੂਟ ਮਿਲੂਗਾ। ਪੰਜ ਮੀਟਰ ਦੀ ਤੁਹਾਨੂੰ ਕੱਟ ਮਿਲੂਗੀ, ਪੰਜ ਮੀਟਰ ਦੀ ਚਨੌਨ ਦਾ ਤੁਹਾਨੂੰ ਦੁਪੱਟਾ ਮਿਲੂਗਾ, ਬਾਟਮ ਤੇ ਤੁਹਾਨੂੰ ਵਰਕ ਮਿਲੂਗਾ, ਲੈਸ ਦੀ ਫਿਨਿਸ਼ਿੰਗ ਦਿੱਤੀ ਵੀ ਆ। ਬਹੁਤ ਹੀ ਪਿਆਰਾ ਸੂਟ ਹੈ ਜੀ, ਰੇਟ ਸੁਣ ਕੇ ਤੁਸੀਂ ਹੈਰਾਨ ਰਹਿ ਜਾਓਗੇ। ਇਹਦਾ ਪ੍ਰਾਈਜ਼ ਹੈਗਾ ਓਨਲੀ ਚੌਦਾਂ ਸੌ ਰੁਪਈਆ। ਚੌਦਾਂ ਸੌ ਰੁਪਈਆ ਸੂਟ ਦਾ ਪ੍ਰਾਈਜ਼ ਹੈ ਜੀ। ਬਹੁਤ ਹੀ ਪਿਆਰਾ ਸੂਟ ਹੈ ਜੀ, ਜਲਦੀ ਤੋਂ ਜਲਦੀ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। ਬਹੁਤ ਜ਼ਿਆਦਾ ਸੋਹਣਾ ਰੈੱਡ ਸੂਟ ਹੈ, ਕਰਵਾ ਚੌਥ 'ਤੇ ਪਾਓ, ਕਿਸੇ ਫੰਕਸ਼ਨ 'ਤੇ ਪਾਓ, ਬਹੁਤ ਹੀ ਪਿਆਰਾ ਰੈੱਡ ਸੂਟ ਹੈ ਜੀ, ਬਹੁਤ ਜ਼ਿਆਦਾ ਸੋਹਣਾ। ਆਲ ਓਵਰ ਤੁਹਾਨੂੰ ਪੰਜ ਮੀਟਰ ਕੱਪੜਾ ਮਿਲੂਗਾ, ਹੈਂਡ ਵਰਕ ਹੋਇਆ ਹੋਇਆ ਜੀ, ਚਨੌਨ ਦਾ ਤੁਹਾਨੂੰ ਦੁਪੱਟਾ ਮਿਲੂਗਾ, ਕਰੇਬ ਸਿਲਕ ਦਾ ਸੂਟ ਹੈ ਜੀ। ਸੂਟ ਦਾ ਪ੍ਰਾਈਜ਼ ਹੈਗਾ ਜੀ ਚੌਦਾਂ ਸੌ ਰੁਪਈਆ। ਅਗਲੇ ਸੂਟ ਚੈੱਕ ਕਰੋ ਜੀ, ਪੰਜ ਮੀਟਰ ਤੁਹਾਨੂੰ ਮਸਲੀਨ ਦਾ ਸੂਟ ਮਿਲੂਗਾ, ਹੈਵੀ ਵਰਕ ਹੋਇਆ ਵਾ, ਬਹੁਤ ਹੀ ਪਿਆਰਾ, ਬਾਜੂ ਤੇ ਤੁਹਾਨੂੰ ਵਰਕ ਮਿਲੂਗਾ, ਦੁਪੱਟਾ ਤੁਹਾਨੂੰ ਪਿਓਰ ਚਨੌਨ ਦਾ ਮਿਲੂਗਾ, ਬਹੁਤ ਹੀ ਪਿਆਰਾ ਫੈਂਸੀ ਨਾਲ ਦੁਪੱਟਾ ਲਾਇਆ ਵਾ। ਇਹਦਾ ਤੁਸੀਂ ਅੰਬਰੇਲਾ ਪਲਾਜੋ ਵੀ ਬਣਾ ਸਕਦੇ ਆ, ਪੈਂਟ ਪਲਾਜੋ ਵੀ ਬਣਾ ਸਕਦੇ ਆ, ਸਕਰਟ ਸੂਟ ਵੀ ਬਣਾ ਸਕਦੇ ਆ। ਸੂਟ ਦਾ ਪ੍ਰਾਈਜ਼ ਸੁਣ ਕੇ ਤੁਸੀਂ ਹੈਰਾਨ ਰਹਿ ਜਾਓਗੇ ਜੀ। ਸੂਟ ਦਾ ਪ੍ਰਾਈਜ਼ ਹੈਗਾ ਓਨਲੀ ਤੇਰਾਂ ਸੌ ਰੁਪਈਆ। ਤੇਰਾਂ ਸੌ ਰੁਪਈਆ ਸੂਟ ਦਾ ਪ੍ਰਾਈਜ਼ ਹੈ ਜੀ। ਜਲਦੀ ਤੋਂ ਜਲਦੀ ਸਕਰੀਨਸ਼ਾਟ ਲੈ ਕੇ ਸੈਂਡ ਕਰੇ ਕਰੇ ਕਰੀ ਜਾਓ ਜੀ। ਕਈ ਮੇਰੀਆਂ ਸਿਸਟਰਾਂ ਦੇ ਫੋਨ ਆਉਂਦੇ ਕਿ ਤੁਹਾਡੇ ਸੂਟਾਂ ਦੇ ਰੇਟ ਘੱਟ ਹੈ, ਕਿਆ ਕੱਪੜਾ ਵਧੀਆ ਹੋਊਗਾ? ਹਾਂਜੀ, ਕੱਪੜਾ ਬਹੁਤ ਵਧੀਆ ਜੀ। ਅਸੀਂ ਸਿਰਫ ਡੀਲ ਕਰੀ ਵੀ ਹੈ ਜੀ ਸਿੱਧੀ, ਜਿਹੜੇ ਵਿੱਚ ਆ ਕੇ ਸਾਨੂੰ ਡੀਲਰ ਅੱਗੇ ਤੋਂ ਅੱਗੇ ਕੱਪੜਾ ਦਿੰਦੇ ਆ, ਉਹਦਾ ਰੇਟ ਵੱਧ ਜਾਂਦਾ ਜੀ। ਡੀਲਰਾਂ ਨੇ ਆਪਣਾ ਕਮਿਸ਼ਨ ਰੱਖਣਾ ਹੁੰਦਾ, ਅਗਲੇ ਡੀਲਰ ਨੇ ਆਪਣਾ ਰੱਖਣਾ ਹੁੰਦਾ, ਗਾਹਾਂ ਸਾਡੇ ਕੋਲ ਚਾਰ ਚਾਰ ਬੰਦਿਆਂ ਤੋਂ ਬਾਅਦ ਸੂਟ ਪਹੁੰਚਣਾ ਤਾਂ ਉਹਦਾ ਪ੍ਰਾਈਜ਼ ਵੱਧ ਜਾਂਦਾ ਹੈ ਜੀ। ਅਸੀਂ ਡਾਇਰੈਕਟ ਉੱਥੋਂ ਫੈਕਟਰੀ ਤੋਂ ਸੂਟ ਲੈਂਦੇ ਹਾਂ ਤਾਂ ਪ੍ਰਾਈਜ਼ ਘੱਟ ਹੈ ਜੀ। ਕੱਪੜਾ ਇੱਕ ਵਾਰ ਤੁਸੀਂ ਮੰਗਵਾ ਕੇ ਦੇਖੋ ਜੀ, ਉਹ ਤੋਂ ਬਾਅਦ ਤੁਹਾਨੂੰ ਕੱਪੜੇ ਦਾ ਪਤਾ ਲੱਗ ਜਾਣਾ ਜੀ। ਸੂਟ ਦਾ ਪ੍ਰਾਈਜ਼ ਹੈਗਾ ਜੀ ਤੇਰਾਂ ਸੌ ਰੁਪਈਆ। ਅਗਲੇ ਸੂਟ ਚੈੱਕ ਕਰੋ ਜੀ, ਬਹੁਤ ਹੀ ਪਿਆਰੇ ਜੀ, ਸਿਮਰ ਸ਼ਿਮਰ ਬੇਸ ਸੂਟ ਹੈ ਜੀ, ਬਹੁਤ ਪਿਆਰਾ। ਬਾਟਮ ਤੁਹਾਨੂੰ ਮਸਲੀਨ ਦੀ ਮਿਲਣੀ ਹੈ ਜੀ। ਇਹਦੀ ਬਾਟਮ ਤੇ ਤੁਸੀਂ ਵਰਕ ਕਰਾਇਓ, ਐਦਾਂ ਸਟਿਚ ਕਰਿਓ, ਬਹੁਤ ਹੀ ਪਿਆਰਾ ਤੁਹਾਡਾ ਸੂਟ ਬਣ ਕੇ ਰੈਡੀ ਹੋਣਾ ਜੀ। ਸੂਟ ਦਾ ਪ੍ਰਾਈਜ਼ ਹੈਗਾ ਸਿਰਫ ਇੱਕ ਹਜ਼ਾਰ ਰੁਪਈਆ। ਇੱਕ ਹਜ਼ਾਰ ਰੁਪਈਆ ਸੂਟ ਦਾ ਪ੍ਰਾਈਜ਼ ਹੈ ਜੀ। ਜਲਦੀ ਤੋਂ ਜਲਦੀ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। ਸ਼ਰਟ ਵਿੱਚ ਲਾਈਨਿੰਗ ਲੱਗੂਗੀ ਜੀ, ਬਾਟਮ ਆਪਾਂ ਵਿਦਆਊਟ ਲਾਈਨਿੰਗ ਬਣਾ ਸਕਦੇ ਹਾਂ ਕਿਉਂਕਿ ਬਾਟਮ ਨਾਲ ਮਸਲੀਨ ਦੀ ਲਾਈ ਹੋਈ ਹੈ ਜੀ। ਕਲਰ ਆਪਸ਼ਨ ਬਹੁਤ ਹੀ ਜ਼ਿਆਦਾ ਹੈ ਜੀ। ਸੂਟ ਦਾ ਪ੍ਰਾਈਜ਼ ਹੈਗਾ ਓਨਲੀ ਇੱਕ ਹਜ਼ਾਰ ਰੁਪਈਆ। ਕਲਰ ਚੈੱਕ ਕਰੀ ਜਾਓ ਜੀ, ਸਕਰੀਨ ਤੇ ਮੇਰਾ ਨੰਬਰ ਸ਼ੋ ਹੋ ਰਿਹਾ ਜੀ।
ਪਹਿਲਾਂ ਤਾਂ ਜੀ ਤੁਸੀਂ ਸੂਟ ਲੈਣ ਦਾ ਪੂਰਾ ਮਨ ਬਣਾਉਣਾ ਜੀ। ਕੱਪੜੇ ਔਰ ਕਢਾਈ ਜਾਂ ਰੇਟ ਪੁੱਛਣ ਨੂੰ ਫੋਨ ਕਰਨ ਦਾ ਜੀ ਕੋਈ ਉਹ ਨਹੀਂ, ਕਿਉਂਕਿ ਅਸੀਂ ਕਲੀਅਰ ਵੀਡੀਓ 'ਚ ਮੈਂ ਸਾਰਾ ਕੁਛ ਐਨ ਕਲੀਅਰ ਦੱਸਦੀ ਹਾਂ, ਕੱਲੀ ਕੱਲੀ ਗੱਲ ਬਾਰ-ਬਾਰ ਤੁਹਾਨੂੰ ਸਮਝਾਉਂਦੀ ਹਾਂ। ਅਦਰਵਾਈਜ਼ ਤੁਹਾਡਾ ਮਨ ਪੂਰਾ ਤਾਂ ਆਪਣਾ ਐਡਰੈਸ ਸੈਂਡ ਕਰੋ, ਗੂਗਲ ਪੇ ਕਰੋ, ਪੇ ਪੀਟੀਐਮ ਪੇਟੀਐਮ ਕਰੋ, ਤੁਹਾਡਾ ਤਾਂ ਔਡਰ ਡਨ ਹੋ ਜਾਊਗਾ ਜੀ। ਤੁਹਾਡਾ ਸੂਟ ਕਿਤੇ ਵੀ ਬੈਠਿਆਂ ਤੁਹਾਡਾ ਸੂਟ ਪਹੁੰਚ ਜੂਗਾ ਜੀ। ਕੋਈ ਵੀ ਮੇਰੀ ਭੈਣ ਕੁਛ ਸੂਟ ਤੋਂ ਇਲਾਵਾ ਵੀ ਸਾਤੋਂ ਬਾਏ ਕਰਨਾ ਚਾਹੁੰਦੀ ਹੈ ਤਾਂ ਸਾਨੂੰ ਮੈਸੇਜ ਕਰ ਸਕਦੀ ਹੈ, ਉਹ ਚੀਜ਼ ਵੀ ਅਸੀਂ ਸੂਟ ਦੇ ਨਾਲੇ ਭੇਜ ਦੂੰਗੇ। ਜਿਵੇਂ ਕਿ ਇਹ ਸੂਟ ਨਾਲ ਤੁਹਾਨੂੰ ਦੁਪੱਟਾ ਚਾਹੀਦਾ ਤਾਂ ਮੈਂ ਦੁਪੱਟਾ ਵੀ ਤੁਹਾਨੂੰ ਆਪਣੇ ਤਰੀਕੇ ਨਾਲ ਨਾਲ ਰੈਡੀ ਕਰਕੇ ਭੇਜ ਦੂੰਗੀ ਜੀ। ਦੁਪੱਟੇ ਦੇ ਪੈਸੇ ਅਲੱਗ ਤੋਂ ਹੋਣਗੇ ਜੀ। ਸੂਟ ਹੈਗਾ ਓਨਲੀ ਇੱਕ ਹਜ਼ਾਰ ਦਾ। ਜੇ ਤੁਸੀਂ ਇਹਦੀ ਬੋਟਮ 'ਤੇ ਵਰਕ ਕਰਾਉਣਾ ਚਾਹੁੰਦੇ ਆ ਤਾਂ ਵੀ ਤੁਸੀਂ ਸਾਨੂੰ ਦੱਸ ਸਕਦੇ ਆ, ਅਸੀਂ ਬੋਟਮ 'ਤੇ ਵਰਕ ਕਰਕੇ ਸੂਟ ਸਟਿਚ ਕਰਕੇ ਤੁਹਾਨੂੰ ਭੇਜ ਦੂੰਗੇ, ਕਿਉਂਕਿ ਸਾਡਾ ਸਟਿਚਿੰਗ ਦਾ ਕੰਮ ਹੈ, ਰੋਪੜ ਵਿੱਚ ਸਾਡੀ ਬੁਟੀਕ ਹੈ। ਕਿਸੇ ਨੇ ਸਾਤੋਂ ਲੈ ਕੇ ਸਟਿਚ ਕਰਾਉਣਾ ਜਾਂ ਆਪਣੇ ਭੇਜ ਸੂਟ ਭੇਜ ਕੇ ਸਟਿਚ ਕਰਾਉਣਾ ਤਾਂ ਤੁਸੀਂ ਮੋਸਟ welcome, ਕਦੇ ਵੀ ਸਾਨੂੰ ਫੋਨ ਕਰਕੇ ਬੁਟੀਕ ਪੁੱਛ ਸਕਦੇ ਆ, ਸਾਨੂੰ ਮਿਲ ਸਕਦੇ ਆ, ਆ ਕੇ ਸਾਨੂੰ ਸੂਟ ਪਾਰਸਲ ਕਰ ਸਕਦੇ ਆ। ਆਪਣਾ ਨਾਪ ਕਰਕੇ ਅਸੀਂ ਸੂਟ ਸਟਿਚ ਕਰਕੇ ਤੁਹਾਨੂੰ ਪਾਰਸਲ ਕਰ ਦੂੰਗੇ ਜੀ। ਬਹੁਤ ਬਹੁਤ thank you ਜੀ ਇੰਨਾ ਪਿਆਰ ਦੇਣ ਲਈ। ਕਈ ਭੈਣਾਂ ਮੇਰੀਆਂ ਫੋਨ ਕਰਦੀਆਂ, ਬਹੁਤ ਪਿਆਰ ਦਿੰਦੀਆਂ। ਵੱਧ ਤੋਂ ਵੱਧ ਸਾਡੀ ਵੀਡੀਓ ਨੂੰ ਸ਼ੇਅਰ ਕਰਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ ਜੀ। ਜੇ ਤੁਸੀਂ ਹਰ ਵਾਰੀ ਜੀ ਹਰੇਕ ਬੰਦਾ ਨਹੀਂ ਸੂਟ ਲੈ ਸਕਦਾ, ਪਰ ਇੱਕ ਕੰਮ ਤੁਸੀਂ ਜ਼ਰੂਰ ਕਰ ਸਕਦੇ ਆ, ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਆ ਕਰੋ, ਜਿਨ੍ਹਾਂ ਨੂੰ ਨੀਡ ਹੈ ਉਹ ਸੂਟ ਸਾਤੋਂ ਬਾਏ ਕਰ ਸਕਦੇ ਆ ਜੀ। ਇਹ ਸੂਟ ਦੀ ਬਾਟਮ ਤੇ ਤੁਸੀਂ ਥੋੜ੍ਹਾ ਥੋੜ੍ਹਾ ਕੱਟ ਵਰਕ ਕਰਵਾ ਕੇ ਵਰਕ ਕਰਵਾਇਓ ਜੀ, ਸੂਟ ਦੀ ਲੁੱਕ ਬਣ ਕੇ ਬਹੁਤ ਹੀ ਪਿਆਰੀ ਆਉਣੀ ਆ। ਇਹੀ ਸੂਟ ਤੁਹਾਡਾ ਦੋ ਹਜ਼ਾਰ ਪੱਚੀ ਸੌ ਦਾ ਬਣ ਜਾਣਾ ਜੀ। ਬਹੁਤ ਹੀ ਪਿਆਰਾ ਤਾਂ ਇੱਦਾਂ ਲੱਗਣਾ, ਬਹੁਤ ਜ਼ਿਆਦਾ ਸੋਹਣਾ ਜੀ। ਇਹ 'ਤੇ ਥੋੜ੍ਹਾ ਜਿਹਾ ਤੁਸੀਂ ਵਰਕ ਕਰਾ ਲਓ, ਪੰਜ ਕੁ ਸੌ ਦਾ ਵਰਕ ਕਰਾ ਲਓ, ਸੂਟ ਦੀ ਲੁੱਕ ਬਣ ਕੇ ਬਹੁਤ ਹੀ ਪਿਆਰੀ ਆਉਣੀ ਹੈ ਜੀ। ਤੁਸੀਂ ਤਾਂ ਤੋਂ ਹੈਂਡ ਵਰਕ ਵੀ ਕਰਾ ਸਕਦੇ ਆ, ਥਰੈਡ ਵਰਕ ਵੀ ਕਰਾ ਸਕਦੇ ਆ, ਮਸ਼ੀਨ ਵਰਕ ਵੀ ਕਰਾ ਸਕਦੇ ਆ। ਹਰ ਤਰ੍ਹਾਂ ਦੇ ਕਾਰੀਗਰ ਸਾਡੇ ਕੋਲ ਹੈਗੇ ਆ ਜੀ। ਤੁਹਾਨੂੰ ਸਾਡੀਆਂ ਵੀਡੀਓ ਕਿਵੇਂ ਦੀਆਂ ਲੱਗਦੀਆਂ ਕਮੈਂਟਾਂ ਵਿੱਚ ਜ਼ਰੂਰ ਦੱਸਿਆ ਕਰੋ। ਸੂਟ ਦਾ ਪ੍ਰਾਈਜ਼ ਹੈਗਾ।